ਆਪ ਜੀ ਆਏ ਨੇ ਜ਼ਿਲ੍ਹਾ ਇੰਚਾਰਜ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਸਤਨਾਮ ਸਿੰਘ ਬਿੱਟਾ ਜੀ, ਪੰਜਾਬ ਕਿਸਾਨ ਮੋਰਚੇ ਦੇ ਜਨਰਲ ਸੈਕਟਰੀ ਨੇ, ਉਹ ਵੀ ਆਏ ਨੇ, ਉਹਨਾਂ ਦਾ ਵੀ ਧੰਨਵਾਦ। ਸੁਖਵੰਤ ਸਿੰਘ ਟਿੱਲੂ ਜੀ ਆਏ ਨੇ ਜਗਰਾਉਂ ਤੋਂ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਨਰਿੰਦਰ ਸਿੰਘ ਭਾਮ ਆਏ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਕੁਲਵਿੰਦਰ ਸਾਬੀ ਜੀ ਆਏ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਗੁਰਜੀਤ ਸਿੰਘ ਜੀ ਆਏ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਤੁਹਾਡਾ ਸਾਰਿਆਂ ਦਾ ਜੀ ਆਇਆਂ, welcome, ਧੰਨਵਾਦ। ਹੁਣ ਮੈਂ ਬੇਨਤੀ ਕਰਦਾ ਕਿ ਸਾਡੇ ਬਹੁਤ ਹੀ ਹਰਮਨ ਪਿਆਰੇ ਨੌਜਵਾਨ ਆਗੂ, ਮੇਰੇ ਵੱਡੇ ਵੀਰ ਸੁਸ਼ੀਲ ਰਿੰਕੂ ਜੀ, ਉਹ ਆਪ ਸਭ ਸੰਗਤਾਂ ਦਾ ਉਸ ਉਹ ਇੰਚਾਰਜ ਵੀ ਨੇ ਇਸ ਜ਼ੋਨ ਦੇ।
ਸੋਹਣ ਸਿੰਘ ਠੰਡਲ, ਹੁਣੇ ਹੀ ਸਾਂਪਲਾ ਜੀ ਜਦੋਂ ਇੱਥੇ ਐਮਪੀ ਰਹੇ ਨੇ, ਉਹਨਾਂ ਨੇ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕੀਤੇ। ਸਾਡੀ ਵੱਡੀ ਭੈਣ ਅਨੀਤਾ ਸੋਮ ਪ੍ਰਕਾਸ਼ ਜੀ ਵੀ ਇੱਥੇ ਆਏ ਨੇ ਔਰ ਬਹੁਤ ਹੀ ਸਤਿਕਾਰਯੋਗ ਸਨਮਾਨਿਤ ਮੰਚ ਔਰ ਭੁੰਗਰਨੀ ਇਸ ਇਲਾਕੇ ਦੇ ਬਹੁਤ ਹੀ ਸੂਝਵਾਨ ਵੋਟਰ ਵੀਰੋ, ਮਾਤਾ।
ਨੌਜਵਾਨ ਵੀਰ, ਮਾਤਾਵਾਂ, ਭੈਣਾਂ ਔਰ ਭਾਰਤੀ ਜਨਤਾ ਪਾਰਟੀ ਦੇ ਦੁਆਬੇ ਦੀ ਸਮੁੱਚੀ ਲੀਡਰਸ਼ਿਪ, ਮੈਂ ਸਭ ਤੋਂ ਪਹਿਲਾਂ ਫਤਿਹ ਸਾਂਝ ਪਾ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਨਗਰ ਭੁੰਗਰਨੀ ਦਾ ਔਰ ਪ੍ਰਬੰਧਕਾਂ ਦਾ, ਸਾਹਿਬ ਗੁਰਵਿੰਦਰ ਸਿੰਘ ਦਾ, ਉਹਨਾਂ ਦੇ ਸਾਰੇ ਸਾਥੀਆਂ ਦਾ, ਜਿਨ੍ਹਾਂ ਨੇ ਸਿਰਫ ਇੱਕ ਦਿਨ ਦੇ ਟਾਈਮ ਤੇ ਇਹ ਸਾਰਾ ਪ੍ਰਬੰਧ ਕੀਤਾ। ਔਰ ਕਿਉਂਕਿ ਕੰਮਾਂ ਦੇ ਦਿਨ ਨੇ, ਸਾਡਾ ਕਿਸਾਨ ਝੋਨੇ ਦੀ ਫਸਲ 'ਚ ਬਿਜ਼ੀ, ਕਣਕ ਦੀ ਬਿਜਾਈ ਦਾ ਕੰਮ ਆ, ਮਟਰਾਂ ਦਾ ਕੰਮ ਆ, ਆਲੂਆਂ ਦਾ ਕੰਮ ਆ, ਪਰ ਮੈਂ ਤੁਹਾਡਾ ਰਿਣੀ ਆ ਕਿ ਤੁਸੀਂ ਅੱਜ ਬਹੁਤ ਵੱਡਾ ਮਾਣ ਵਧਾਇਆ।
ਇਹ ਚੀਜ਼ ਤੁਹਾਡੇ ਜਿਹੜੇ ਆ।
ਦੂਸਰੇ ਪਾਸਿਓਂ ਪ੍ਰਵਾਸੀ ਜਿੰਨੇ ਵੀ ਦੋਸਤ ਮਿੱਤਰ ਅੱਜ ਆਏ ਆ, ਮੈਂ ਹਰ ਇੱਕ ਦਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ। ਔਰ ਠੰਡਲ ਸਾਹਿਬ, ਜਿਹੜਾ ਤੁਸੀਂ ਪਿਛਲੇ ਸਾਲਾਂ ਦੇ ਵਿੱਚ ਚੱਬੇਵਾਲ ਹਲਕੇ ਦੀ ਲੋਕਾਂ ਦੀ ਸੇਵਾ ਕੀਤੀ ਹੈ, ਉਹ ਅਸੀਂ ਪਿੰਡ-ਪਿੰਡ ਜਾ ਰਹੇ ਹਾਂ, ਸਾਨੂੰ ਤੁਹਾਡੀਆਂ ਸੇਵਾਵਾਂ ਜਿਹੜੀਆਂ ਝਲਕਦੀਆਂ ਨਜ਼ਰ ਆ ਰਹੀਆਂ, ਕਿਉਂਕਿ ਤੁਹਾਡੇ ਨਾਲ ਇਸ ਹਲਕੇ ਦੇ ਜਿਹੜੇ ਲੋਕ ਹੈ ਡਾਇਰੈਕਟ ਜੁੜੇ ਆ ਔਰ ਪਾਰਟੀ ਪੱਧਰ ਤੋਂ ਉੱਪਰ ਉੱਠ ਕੇ ਵੀ ਬਹੁਤ ਸਾਰੇ ਲੋਕ ਹੈ ਜਿਹੜੇ ਅੱਜ ਮਦਦ ਕਰ ਰਹੇ ਆ, ਨਾਲ ਚੱਲ ਰਹੇ ਆ। ਸੋ ਮੈਂ ਜ਼ਿਆਦਾ ਕੁਝ ਨਹੀਂ ਕਹਿਣਾ, ਕਿਉਂਕਿ ਤੁਹਾਡੇ ਆਲਰੇਡੀ ਤਕਰੀਬਨ ਅਸੀਂ ਦੋ ਘੰਟੇ ਜਿਹੜੀਆਂ ਮੀਟਿੰਗਾਂ ਦਾ।